PUNJAB ਵਿੱਚ ਗਰਮੀ ਨੇ ਇੱਕ ਵਾਰ ਫਿਰ ਜ਼ੋਰ ਫੜ ਲਿਆ ਹੈ। ਰਾਜ ਵਿੱਚ ਔਸਤ ਵੱਧ ਤੋਂ ਵੱਧ ਤਾਪਮਾਨ ਵਿੱਚ ਜ਼ੀਰੋ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਦਾ ਵਾਧਾ ਦਰਜ ਕੀਤਾ ਗਿਆ ਹੈ। ਆਮ ਤਾਪਮਾਨ ਨਾਲੋਂ ਤਿੰਨ ਦਸ਼ਮਲਵ ਪੰਜ ਡਿਗਰੀ ਵੱਧ ਹੈ, ਜਿਸ ਨੂੰ ਮੌਸਮ ਵਿਭਾਗ ਵੱਲੋਂ ਕਾਫੀ ਵੱਧ ਆਮ ਤਾਪਮਾਨ ਵਜੋਂ ਦਰਸਾਇਆ ਗਿਆ ਹੈ। ਸਭ ਤੋਂ ਵੱਧ ਤਾਪਮਾਨ ਇਕਤਾਲੀ ਦਸ਼ਮਲਵ ਤਿੰਨ ਡਿਗਰੀ ਪਟਿਆਲਾ ਵਿੱਚ ਦਰਜ ਕੀਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਰੀ ਕੀਤੇ ਗਏ ਪੰਜ ਦਿਨਾਂ ਪੂਰਵ ਅਨੁਮਾਨ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਕਈ ਜ਼ਿਲ੍ਹਿਆਂ ਵਿੱਚ ਹੀਟਵੇਵ ਦੀ ਸਥਿਤੀ ਬਣੀ ਰਹਿ ਸਕਦੀ ਹੈ। ਪਟਿਆਲਾ ਸ਼ਹਿਰ ਦਾ ਤਾਪਮਾਨ ਇਕਤਾਲੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਰਿਹਾ ਹੈ। ਲੁਧਿਆਣਾ ਚਾਲੀ ਦਸ਼ਮਲਵ ਦੋ, ਅੰਮ੍ਰਿਤਸਰ ਉਨਤਾਲੀ ਦਸ਼ਮਲਵ ਦੋ, ਬਠਿੰਡਾ ਉਨਤਾਲੀ ਦਸ਼ਮਲਵ ਇੱਕ, ਚੰਡੀਗੜ੍ਹ ਉਨਤਾਲੀ ਦਸ਼ਮਲਵ ਪੰਜ ਡਿਗਰੀ ਰਿਹਾ ਹੈ। ਪੰਜ ਦਿਨਾਂ ਬਾਅਦ ਹੀਟਵੇਵ ਤੋਂ ਹਲਕੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਤੀਹ ਅਪ੍ਰੈਲ ਨੂੰ PUNJAB ਵਿੱਚ ਮੀਂਹ ਦੇ ਅਸਾਰ ਬਣ ਰਹੇ ਨੇ। ਹਾਲਾਂਕਿ ਇਸ ਦੇ ਲਈ ਮੌਸਮ ਵਿਭਾਗ ਵੱਲੋਂ ਹਾਲੇ ਤੱਕ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਤੀਹ ਅਪ੍ਰੈਲ ਨੂੰ ਮੀਂਹ ਦੀ ਸੰਭਾਵਨਾ ਬਣ ਰਹੀ ਹੈ। ਅੰਮ੍ਰਿਤਸਰ 'ਚ ਤਾਪਮਾਨ ਸਾਫ਼ ਰਹੇਗਾ ਅਤੇ ਧੁੱਪ ਚਮਕੇਗੀ। ਤਾਪਮਾਨ ਸਤਾਰਾਂ ਦਸ਼ਮਲਵ ਅੱਠ ਡਿਗਰੀ ਤੋਂ ਉਨਤਾਲੀ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਜਲੰਧਰ 'ਚ ਅਸਮਾਨ ਸਾਫ਼ ਰਹੇਗਾ ਅਤੇ ਧੁੱਪ ਨਿਕਲੇਗੀ। ਤਾਪਮਾਨ ਸਤਾਰਾਂ ਦਸ਼ਮਲਵ ਅੱਠ ਡਿਗਰੀ ਤੋਂ ਅਠੱਤੀ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਲੁਧਿਆਣਾ ਦੀ ਜੇ ਗੱਲ ਕਰੀਏ, ਲੁਧਿਆਣਾ ਵਿੱਚ ਆਸਮਾਨ ਸਾਫ਼ ਰਹੇਗਾ ਅਤੇ ਧੁੱਪ ਨਿਕਲੇਗੀ। ਤਾਪਮਾਨ ਵੀਹ ਦਸ਼ਮਲਵ ਅੱਠ ਡਿਗਰੀ ਤੋਂ ਚਾਲੀ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। PUNJAB ਵਿੱਚ ਗਰਮੀ ਨੇ ਇੱਕ ਵਾਰ ਫਿਰ ਜ਼ੋਰ ਫੜ ਲਿਆ ਹੈ। ਰਾਜ ਵਿੱਚ ਔਸਤ ਵੱਧ ਤੋਂ ਵੱਧ ਤਾਪਮਾਨ ਵਿੱਚ ਜ਼ੀਰੋ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਦਾ ਵਾਧਾ ਦਰਜ ਕੀਤਾ ਗਿਆ ਹੈ। ਆਮ ਤਾਪਮਾਨ ਨਾਲੋਂ ਤਿੰਨ ਦਸ਼ਮਲਵ ਪੰਜ ਡਿਗਰੀ ਵੱਧ ਹੈ, ਜਿਸ ਨੂੰ ਮੌਸਮ ਵਿਭਾਗ ਵੱਲੋਂ ਕਾਫੀ ਵੱਧ ਆਮ ਤਾਪਮਾਨ ਵਜੋਂ ਦਰਸਾਇਆ ਗਿਆ ਹੈ। ਸਭ ਤੋਂ ਵੱਧ ਤਾਪਮਾਨ ਇਕਤਾਲੀ ਦਸ਼ਮਲਵ ਤਿੰਨ ਡਿਗਰੀ ਪਟਿਆਲਾ ਵਿੱਚ ਦਰਜ ਕੀਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਚੰਡੀਗੜ੍ਹ ਵੱਲੋਂ ਜਾਰੀ ਕੀਤੇ ਗਏ ਪੰਜ ਦਿਨਾਂ ਪੂਰਵ ਅਨੁਮਾਨ ਮੁਤਾਬਕ ਆਉਣ ਵਾਲੇ ਦਿਨਾਂ ਵਿੱਚ ਕਈ ਜ਼ਿਲ੍ਹਿਆਂ ਵਿੱਚ ਹੀਟਵੇਵ ਦੀ ਸਥਿਤੀ ਬਣੀ ਰਹਿ ਸਕਦੀ ਹੈ। ਪਟਿਆਲਾ ਸ਼ਹਿਰ ਦਾ ਤਾਪਮਾਨ ਇਕਤਾਲੀ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਰਿਹਾ ਹੈ। ਲੁਧਿਆਣਾ ਚਾਲੀ ਦਸ਼ਮਲਵ ਦੋ, ਅੰਮ੍ਰਿਤਸਰ ਉਨਤਾਲੀ ਦਸ਼ਮਲਵ ਦੋ, ਬਠਿੰਡਾ ਉਨਤਾਲੀ ਦਸ਼ਮਲਵ ਇੱਕ, ਚੰਡੀਗੜ੍ਹ ਉਨਤਾਲੀ ਦਸ਼ਮਲਵ ਪੰਜ ਡਿਗਰੀ ਰਿਹਾ ਹੈ। ਪੰਜ ਦਿਨਾਂ ਬਾਅਦ ਹੀਟਵੇਵ ਤੋਂ ਹਲਕੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਤੀਹ ਅਪ੍ਰੈਲ ਨੂੰ PUNJAB ਵਿੱਚ ਮੀਂਹ ਦੇ ਅਸਾਰ ਬਣ ਰਹੇ ਨੇ। ਹਾਲਾਂਕਿ ਇਸ ਦੇ ਲਈ ਮੌਸਮ ਵਿਭਾਗ ਵੱਲੋਂ ਹਾਲੇ ਤੱਕ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਪਰ ਤੀਹ ਅਪ੍ਰੈਲ ਨੂੰ ਮੀਂਹ ਦੀ ਸੰਭਾਵਨਾ ਬਣ ਰਹੀ ਹੈ। ਅੰਮ੍ਰਿਤਸਰ 'ਚ ਤਾਪਮਾਨ ਸਾਫ਼ ਰਹੇਗਾ ਅਤੇ ਧੁੱਪ ਚਮਕੇਗੀ। ਤਾਪਮਾਨ ਸਤਾਰਾਂ ਦਸ਼ਮਲਵ ਅੱਠ ਡਿਗਰੀ ਤੋਂ ਉਨਤਾਲੀ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਜਲੰਧਰ 'ਚ ਅਸਮਾਨ ਸਾਫ਼ ਰਹੇਗਾ ਅਤੇ ਧੁੱਪ ਨਿਕਲੇਗੀ। ਤਾਪਮਾਨ ਸਤਾਰਾਂ ਦਸ਼ਮਲਵ ਅੱਠ ਡਿਗਰੀ ਤੋਂ ਅਠੱਤੀ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ। ਲੁਧਿਆਣਾ ਦੀ ਜੇ ਗੱਲ ਕਰੀਏ, ਲੁਧਿਆਣਾ ਵਿੱਚ ਆਸਮਾਨ ਸਾਫ਼ ਰਹੇਗਾ ਅਤੇ ਧੁੱਪ ਨਿਕਲੇਗੀ। ਤਾਪਮਾਨ ਵੀਹ ਦਸ਼ਮਲਵ ਅੱਠ ਡਿਗਰੀ ਤੋਂ ਚਾਲੀ ਡਿਗਰੀ ਦੇ ਵਿਚਕਾਰ ਰਹਿਣ ਦੀ ਸੰਭਾਵਨਾ ਹੈ।